ਏ ਆਇਆ ਓਏ, ਛਾ ਗਿਆ ਓਏ, ਛਾ ਗਿਆ। ਇਹ ਲੈ ਹੁਣ ਝਾੜ ਚੱਕ ਮੂੰਹ ਉੱਪਰ। ਹਾਂਜੀ, welcome ਆ ਤੁਹਾਡਾ ਆਪਣਾ ਨਿਊ ਬਲੌਗ ਦੇ ਵਿੱਚ। ਤੇ ਅੱਜ ਆ ਮੇਲੇ ਦਾ ਦੂਸਰਾ ਦਿਨ ਆ ਤੇ ਬਹੁਤ ਦੂਰੋਂ ਦੂਰੋਂ ਮੁੰਡੇ ਅੱਜ ਪਹੁੰਚੇ ਹੋਏ ਨੇ, ਕਹਿੰਦੇ ਮੇਲੇ 'ਚ ਜਾਣ ਨੂੰ। ਆ ਵੀ ਤੁਹਾਨੂੰ ਸੀਤੋ ਵਾਲੇ ਠੀਕ ਹੈ ਕਿਵੇਂ ਲਾਡੀ? ਇੱਧਰ ਪ੍ਰਦੀਪ ਜੀ, ਇੱਧਰ ਅਕਬਰ ਭਾਈ ਜਾਨ ਵੀ ਪਹੁੰਚੇ ਨੇ। ਇੱਧਰ ਖੋਜ ਖਬਰ ਦੇ ਪ੍ਰਿਯ ਸੁਪੁੱਤਰ ਗੁਰਦੀਪ ਸਿੰਘ। ਹਾਂ, ਧਾਲੀਵਾਲ ਜਸ਼ਨ ਖੇਪਲ ਜੀ। ਲੈ ਚਲੋ ਮੁੰਡੋ, ਚੱਲੀਏ ਫਿਰ ਮੇਲੇ 'ਚ। ਓਏ ਉਹ ਬੜੇ ਚੱਲ ਬੋਬਲੇ। ਸਤਿ ਸ੍ਰੀ ਅਕਾਲ ਜੀ। ਕਿੱਥੋਂ ਆਏ ਸਰ ਤੁਸੀਂ? ਕਿੱਥੋਂ ਆਇਆ?
ਸੈਂਟਲਾ ਮੈਂ ਕੋਟੜਿਆ ਤੋਂ।
ਕਿਹੜੇ ਪਿੰਡੋਂ ਆਇਆ? ਨਹੀਂ ਨਹੀਂ, ਉਹ ਵੈਸੇ ਮੋਹਾਲੀ ਪਿੰਡ ਤੋਂ।
ਵੈਸੇ ਮੋਹਾਲੀ ਤੋਂ।
ਚਲੋ ਜੀ ਫਿਰ ਲੱਗੋ ਅੱਗੇ। ਕਿੱਥੋਂ ਆਇਆ?
ਮੋਹਾਲੀ ਪਿੰਡ ਤੋਂ ਆਇਆ।
ਮੋਹਾਲੀ ਪਿੰਡ ਤੋਂ। ਲੈ ਮੁੰਡੇ, ਵੱਧ ਜੋ ਕਰਾਂ ਮੇਲੇ ਵੱਲ ਨੂੰ। ਸੀਸੀਟੀਵੀ ਕੈਮਰਿਆਂ ਤੋਂ ਬਚ ਗਏ ਹੈ। ਬਾਹੂ ਬੈਠੇ ਨੇ। ਓਏ ਬੱਬੇ, ਤੈਨੂੰ ਸੱਚੀ ਗੱਲ ਦੱਸਾਂ, ਅੱਜ ਜੇ ਸਟਾਰੇ ਲੱਗੀ ਜਾਂਦੇ ਜਦੋਂ ਬੜਾ ਸੋਹਣਾ ਲੱਗੀ।
ਆਹ
ਕਟਿੰਗ ਕਿੱਥੋਂ ਕਰਾਈ ਆ?
ਫੇਮਸ ਵਾਲਿਆਂ ਦਾ, ਫੇਮਸ ਵਾਲਿਆਂ ਆਪਣਾ ਸੀਮਾ ਮੰਡੀ।
ਹੈ ਕਿੱਥੇ ਨੇ ਇਹ? ਆਏ ਤੇਰੇ ਸਾਥ ਕੀ ਮਿੱਤਰ ਨੇ ਬਾਈ ਤੇਰੇ ਹੈ।
ਹਾਂ, ਪੂਰੇ ਘੈਂਟ।
ਆਹ ਬੰਦੇ ਨੇ ਬਾਜ਼ਾਰ 'ਚ ਬਹੁਤ ਤਗੜੀ ਕਲਿੱਪ ਬਣਾ ਵੀ ਘੱਟੋ ਘੱਟ ਵੀਹ ਬੰਦੇ ਬੈਠੇ ਸੀ ਉੱਥੇ। ਕੀ ਹੋ ਗਿਆ ਪਰ
ਸਾਰੇ
ਸਟਾਰਟ ਨਹੀਂ ਹੋਈ।
ਅਕਬਰ ਜਮੀ ਫੇਲ ਆ ਯਾਰ।
ਓਏ ਕੋਈ ਏਡੇ ਕਿਹੜੇ ਕੀ ਸਵਾਰ ਹੁੰਦੇ ਹੁੰਦੇ ਨੇ, ਫੇਰ ਕੀ ਹੋ ਗਿਆ ਯਾਰ।
ਸਹੀ ਗੱਲ ਆ, ਹਜੇ ਫਸਟ ਟਾਈਮ ਦੀ ਯਾਰ, ਕੋਈ ਚੱਕਰ ਨਹੀਂ।
ਹਾਂ, ਕੋਈ ਚੱਕਰ ਨਹੀਂ,
ਅੱਗੇ ਨੂੰ ਪਤਾ ਕੀ ਆ, ਸਟਾਰਟ ਵਾਲਾ ਦੱਬ ਲਿਆ ਕਰ ਹੁਣ।
ਉਹ ਬਸ ਦਿਮਾਗ ਚੋਂ ਨਿਕਲ ਗਿਆ ਯਾਰ।
ਤੂੰ ਕੁੜਤਾ ਪਜਾਮਾ ਨਾ ਪਾਇਆ ਕਰ, ਸੋਹਣਾ ਨਹੀਂ ਲੱਗਦਾ।
ਹਾਂ, ਕਿਵੇਂ
ਇਹਨੂੰ ਕਹਿੰਦੇ ਕੁੜਤਾ ਪਜਾਮਾ ਨਾ ਪਾ ਕੇ ਕੀ ਲੱਗ ਰਿਹਾ ਦੇਖੀ।
ਡਾਂਗ ਜੀ ਲੱਗੀ ਜਾਂਦੀ ਆ ਨਾ ਓਏ।
ਹੈਂ ਓਏ, ਜਿਵੇਂ ਡੰਡੇ ਤੇ ਕੱਪੜਾ ਨਹੀਂ ਸਿੱਟਿਆ ਹੁੰਦਾ ਹੈ ਓਏ।
ਕੁੜਤਾ ਪਜਾਮਾ ਤਾਂ ਸਾਡੇ ਵਰਗੇ ਤੋਂ ਸੋਹਣਾ ਲੱਗਦਾ।
ਆ ਆਏ ਹਾਏ ਓਏ ਚਾਚੇ, ਵਾਹ ਓਏ ਚਾਚੇ,
ਲੈ ਚੱਪਲਾਂ ਦੇਖ ਲੈ, ਚੱਪਲਾਂ ਬਾਹ ਮਾਰਦੀਆਂ ਨਵੀਆਂ
ਪੀਲੀਆਂ ਪਾਈ ਫਿਰਦਾ ਦੇਖ ਲਓ।
ਹੈ ਓਏ।
ਉਹ ਪਤਾ ਨੀ ਲੱਗਿਆ ਰੰਗ ਦਾ।
ਸਹੀ ਗੱਲ ਹੈ।
ਇਹਦੀ ਚੱਲ ਇੱਥੇ ਚੱਲ।
ਸੋਨੂ ਸਿੱਧੂ ਵਾਲੇ ਚੱਲ ਜੀ ਪੁੱਤ, ਚੱਲ।
ਉਹ ਭਾਵੇਂ
ਉਹ ਨਾ ਨਾ ਓਏ ਲੈ ਆਏ ਵਾੜੀਆਂ ਨੂੰ ਯਾਰ, ਵਾੜੀ ਯਾਰ ਇਹਨੂੰ।
ਉਹਦੇ ਲੈ ਬਾਈ, ਤੇਰੇ ਤੇ ਬਾਈ ਇਹਨੂੰ ਵੜ, ਇਹਨੂੰ ਵੜ ਲੈ ਯਾਰ।
ਆਈ ਜਾ, ਇਹਨੂੰ ਵਾੜ ਲੈ ਯਾਰ।
ਇਹਨੂੰ ਦਸ ਰੁਪਏ ਵੱਧ ਲੈ ਲਈ।
ਹੋਰ ਇਹਨੂੰ ਵਾੜਾ ਛੋਟੇ ਜਿਹੇ ਨੂੰ, ਛੋਟਾ ਜਿਹਾ ਤਾਂ ਹੈਗਾ ਯਾਰ। ਓਏ ਮੂੰਹ ਨੀ ਚੱਕ ਕੇ ਉੱਪਰ ਮੂੰਹ ਦੇਖ ਰਿਹਾ ਇਹਦਾ, ਛੱਡ ਜਾ, ਮੂੰਹ ਦੇਖ ਰਿਹਾ ਇਹਦਾ ਉੱਪਰ ਦੇਖ।
ਉਹ ਬਹੁਤ ਵੱਡਾ ਓਏ। ਓਏ ਆਏ ਦੇਖੀ, ਆਏ ਟੇਢਾ ਕਰਦੇ ਫੋਨ ਟੇਢਾ।
ਚਲੋ ਅੰਦਰ ਵੜ ਜਾਏ, ਕੀ ਕਹਿੰਦਾ, ਕੋਈ ਚੱਕਰ ਨਹੀਂ। ਥਾਪੜੇ ਲਾ ਕੇ ਬਾਹਰੇ ਕਰ, ਅਗਲਾ ਥਾਪੜੇ ਲਾ ਕੇ ਬਾਹਰੇ ਕਰ ਦੂ।
ਚੱਪਲਾਂ ਦਾ ਤਾਰ, ਚੱਪਲਾਂ ਦਾ ਤਾਰ, ਚੱਪਲਾਂ ਦਾ ਤਾਰ।
ਕਿਵੇਂ?
ਠੀਕ ਹੈ ਓਏ, ਕੀ ਨਾ ਓਏ ਲਾਤੇ। ਚੱਲ ਕੋਈ ਨਾ, ਨਾ ਜਵਾਬ ਦੇ ਦੇ ਇੱਕ ਨੇ ਤਾਂ।
ਚਲੋ ਓਏ ਮੁੰਡਿਓ, ਵਧੋ ਅੱਗੇ। ਓਏ ਖੜ ਜਾਇਆ ਕਰੋ ਤੁਸੀਂ। ਉਹ ਮੱਛਰ ਬੈਠੇ ਉਹ ਬੁਲਾ ਰਹੇ ਓਏ।
ਹਾਂ ਹਾਂ, ਤੇਰੇ ਸਾਦਕ ਨਾ।
ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਨਾਮ ਬੜਾ ਚੱਲਦਾ। ਡਾਲਰਾਂ ਵਾਂਗੂ ਨਹੀਂ, ਨਾਮ ਬੜਾ ਚੱਲਦਾ।
ਹਾਂ, ਨਾ ਤਾਂ ਪਿੰਡ ਚ ਨਾ ਚਲਾਉਣਾ ਹੁਣ ਸਰਪੰਚੀ।
ਹਾਂ, ਪੂਰੀ ਚੜ੍ਹਾਈ ਹੈ, ਸਰਪੰਚੀ ਲੜੂੰਗਾ।
ਜੱਚ ਕੇ ਜੱਚ ਕੇ ਲੜੋਗੇ
ਹਾਂ, ਐਨ ਪੂਰਾ ਜੱਚ ਕੇ ਲੜੂੰਗਾ।
ਤੇਰੇ ਸਾਦਕ ਲੈ ਭਾਈ ਧੱਕਾ ਓਏ। ਨਾ ਪਕੌੜਾ ਪੂਰਾ ਚੱਲ ਰਿਹਾ ਮੇਲੇ ਚ।
ਕੋਈ ਟਾਈਮ ਪਾਸ ਜਾ ਕਰਦੇ
ਓਏ ਪੀਜ਼ੇ ਵਾਲੇ ਪਕੌੜੇ ਹੈਗੇ, ਪੀਜ਼ੇ ਵਾਲੇ?
ਬੀਜ ਵਾਲੇ ਦੇਖਣੇ ਜਿਹੜੇ ਬੀਜ ਵਾਲੇ ਪਕੌੜੇ ਹੁੰਦੇ ਨੇ ਚੱਕ ਤੇ।
ਨਾ ਸਭ ਉਹ ਉਹ ਨਹੀਂ ਹੈਗੇ ਮੇਰੇ ਕੋਲੇ ਗੋਭੀ ਦਾ, ਪਨੀਰ ਦਾ।
ਵਾਹ ਜੀ ਵਾਹ, ਐ ਤਾਂ ਕੰਮ ਤਾਂ ਤੂੰ ਇੱਕ ਨੰਬਰ ਕਰਦਾ ਨਾ, ਬੈਸ਼ੂ ਨੂੰ ਕੰਮ ਕਰਦਾ।
ਹਾਂਜੀ,
ਤੇ ਸਰਪੰਚੀ ਬਾਰੇ ਬਿਆਨਬਾਜ਼ੀ ਦੇ।
ਸਰਪੰਚੀ ਬਾਰੇ ਮੈਂ ਚੋਣ ਲੜੂੰਗਾ ਵੀਰ ਜੀ, ਬੇਨਤੀ ਕਰਦਾ ਤੁਹਾਨੂੰ, ਮੇਰੀ ਮਦਦ ਕਰਿਓ।
ਹਾਂ
ਮੈਂ ਆਪਣੇ ਪਿੰਡ ਨੂੰ ਬਹੁਤ ਅੱਗੇ ਲੈ ਕੇ ਜਾਣਾ।
ਬਸ ਠੀਕ ਆ, ਓਕੇ ਕਰ ਦੇਂਗੇ ਕੰਮ।
ਉਰੇ ਬਹੁਤ ਵੱਡੀ ਸਮੱਸਿਆ ਦੇਖਿਓ, ਪਾਣੀ ਵਾਲੀ ਟੈਂਕੀ ਇੱਕ ਵੀ ਨਹੀਂ ਹੈਗੀ ਉਰੇ।
ਹਾਂ ਲਵਾ ਦੇਗਾ।
ਹਾਂ,
ਬਸ ਠੀਕ ਆ, ਲੈ ਤੇਰੇ ਨਾਲ ਓਕੇ ਕਰਦੀ।
ਬਾ ਸਰਪੰਚੀ ਤੇਰੀ ਪੱਕੀ ਆ, ਵੋਟਾਂ ਸਾਰੀਆਂ ਤੈਨੂੰ।
ਪਿੰਡ ਦੇ ਪਿੰਡ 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 ਦੇ ਵਿੱਚ ਕੋਈ ਸਫਾਈ ਸੇਵਕ ਨਹੀਂ ਹੈਗਾ।
ਬਸ ਤੇਰੇ ਧਿਆਨ ਚ ਨੇ ਗੱਲਾਂ।
ਪ- ਦੇਖੀ ਬੱਸ ਸਟੈਂਡ ਤੇ ਦੇਖੀ, ਕੋਈ ਬਾਥਰੂਮ ਲੈਟਰਿੰਗ ਨਹੀਂ ਹੈਗਾ।
ਹਾਂ ਬਸ ਠੀਕ ਆ, ਓਕੇ, ਤੈਨੂੰ ਆਉਂਦੇ ਮਿਲਦੇ ਆ। ਠੀਕ ਆ। ਕੀ ਹੋ ਗਿਆ, ਕੀ ਹੋ ਗਿਆ?
ਓਕੇ। ਮੈਂ ਇਹਨੂੰ ਕਿਹਾ ਮੈਂ ਕੁੜਤਾ ਵੀ ਮੈਂ ਤੂੰ ਮੈਨੂੰ ਦੇ ਦੇ, ਮੈਂ ਸੂਟਾ ਕਰਾ ਕੇ ਦੇਖੀ ਮੇਰੇ ਕਿੰਨਾ ਜੋ ਦੇਖੀ ਆਏ ਜੋ ਚੱਲੇ।
ਹਾਂ
ਸਾਰੇ ਨੇ ਸਾਰੇ ਦੇਸ਼ਾਂ ਦਾ ਵੀਜ਼ਾ ਹੈ। ਆਇਓ ਓਏ, ਉਹ ਕਿੱਧਰ ਲੰਘੇ? ਲਵਾਉਣਾ ਵੀਜ਼ਾ ਆਜੋ ਯਾਰ, ਆਜੋ ਜੇ ਲਵਾਉਣਾ ਵੀਜ਼ਾ ਓਏ। ਇੱਧਰ ਕਹਿੰਦੇ ਇੱਕ ਔਰਾ ਵੀ ਪੁੱਜਿਆ ਮੇਰੇ ਵੀਰੋ ਰਿਸ਼ਤੇਦਾਰਾਂ ਨਾਲ। ਅਸਰੀ ਗੱਲ ਚਾਚੇ ਕਿਵੇਂ ਆ ਚੱਲੀ ਮੇਲੇ 'ਚ?
ਠੀਕ ਹੈ।
ਆਏ ਘੇਰਦੇ ਨੇ ਭਾਈ ਕੱਲੇ ਕੱਲੇ ਨੂੰ ਇਹ ਤਾਂ ਓਏ। ਹੈਲੋ, ਮੋਟਰਸਾਈਕਲ ਬੈਨ ਉਸਤਾਦ ਇੱਧਰ ਅੱਜ ਦਾ ਲੈ ਦੂਆ ਫੁੱਟੂਗਾ।
ਲੱਤ ਨੇ ਭਾਈ ਓਏ ਯਾਰ
ਹੋਰ ਜੀ ਸੁੱਖੂ ਜੀ, ਕੀ ਹਾਲ ਆ ਵੀਰੇ?
ਮਜੀਠੀਆ ਮਜੀਠੀਆ ਫੜ ਲੈ ਭਾਈ ਓਏ।
ਐਨ ਵਧੀਆ। ਆ ਉਹਨਾਂ ਨੇ ਭਾਈ ਜਵਾਕ ਡਰਾਊ ਓਏ ਤੇਰੇ ਸਾਥ ਕੇ। ਓਏ ਆਪਾਂ ਵੀ ਲਈਆ ਮੁੱਕ ਜਾ ਕੇ ਓਏ ਆ ਲਈਏ ਓਏ।
ਅੰਦਰ ਆਪਣੇ ਦਾ ਜੂਤ ਆਪਣੇ ਦਾ ਜੂਤ ਲਾਊ ਕੋਈ।
ਇਹਨੂੰ ਇਹਨੂੰ ਤਾਂ ਲੋੜ ਨਹੀਂ, ਜਵਾਕ ਕੋਈ ਡਰ ਜਾਣਗੇ ਤੈਨੂੰ ਦੇਖ ਕੇ।
ਹਾਂ, ਆਪਾਂ ਨੂੰ ਨਹੀਂ ਲੋੜ।
ਕਿਵੇਂ ਖੜ ਗਏ?
ਬਾਜਾ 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 ਲੈਣਾ ਬਈ, ਬਾਜਾ ਬਾਜਾ।
ਹਾਂ ਲੈਣਾ ਲੈ ਲਾ, ਚੱਕ ਲਾ, ਵਜਾ ਪਹਿਲਾਂ। ਓਕੇ ਆ, ਲੈ ਲਈਏ। ਚੱਲ
ਬਾਬਾ ਮੈਨੂੰ ਸੁਣਨਾ ਦਵਾ ਕੇ,
ਆਏ ਤੋਂ ਲੈ ਲਾ।
ਮੇਰੇ ਲਈ ਦੋ ਨੇ।
ਸੁਣਸਰਾ ਦਵਾ ਕੇ ਲਿਆ ਬਾਈ ਯਾਰ, ਸੁਣਸਰਾ।
ਹੈਂ ਓਏ ਉਹ ਕਿੱਥੇ ਆ ਕੁੜਤੇ ਪਜਾਮੇ ਵਾਲਾ ਬਾਈ? ਬੁਲਾ ਉਹਨੂੰ। ਚਲੋ ਓਏ ਆ ਟੱਕਰ ਗਏ ਭਾਈ ਓਏ, ਜਵਾਕ ਚੱਲੇ ਆਪਣੇ। ਆ ਬਦਮਾ ਬਦਮਾਸ਼ ਉੱਠ ਰਹੇ ਨੇ ਸਨੀ ਹੋਰੇ ਨਵੇਂ। ਕਿਵੇਂ ਪੁੱਤਾ? ਆ ਚੱਲੀਏ, ਕਿਸ਼ਤੀ ਤੇ ਲੈ ਕੇ ਚੱਲਾਂ ਤੈਨੂੰ, ਆ ਜਾ।
ਆਇਓ ਓਏ ਓਏ ਆਇਓ ਸਨੀ।
ਸੌਰੀ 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 ਓਏ। ਹਾਂ ਵੀ ਮਾਸੀ ਦੇ ਮੁੰਡੇ ਕਿਵੇਂ ਆ? ਕਿਉਂ ਬੋਬਲੇ, ਕਿਵੇਂ ਮਾਹੌਲ ਉਰੇ?
ਓਏ ਖਵਾ ਦਾਂਗੇ
ਉਰੇ ਵਧੀਆ ਓਏ ਪੀੜੀ ਜੀ।
ਉਹ ਅੱਜ ਤਾਂ ਭਰੀ ਹੋਈ ਆ ਓਏ ਕਿਸ਼ਤੀ। ਹਾਂ ਜੀ ਓਏ ਯਾਰ ਕਿਵੇਂ ਮਣੀ ਓਏ, ਓਏ ਤੂੰ ਤਾਂ ਐ ਤਾਂ ਉਲਟੀ ਮਾਰੇ ਕਿਸ਼ਤੀ ਜੀ ਤੇ, ਤੂੰ ਇੱਥੇ ਬਹਿ ਜਾ, ਓਏ ਇੱਥੇ ਬਹਿ ਜਾ।
ਭਰੀ ਹੋਈ ਆ ਲੈਣ ਦੇ।
ਹੈਂ ਚੱਲ ਫਿਰ। ਓਏ ਸੋਨੀ ਸੀਤੋ ਵਾਲੇ, ਤੇਰੀ ਟਿਕਟ ਫ੍ਰੀ। ਉਹ ਖੜੇ ਨੇ ਜਿਹੜੇ ਓਏ, ਉਹਨਾਂ ਨੂੰ ਉਹਨਾਂ ਨੂੰ ਜਾ ਕੇ ਕਹਿ ਕੇ ਆ ਕੇ ਕਿਸ਼ਤੀ 'ਚ ਬਹਿ ਜਾਓ ਸਾਡੇ ਨਾਲ, ਭਾਜਾ। ਏ ਆ ਓਏ ਛਾ ਗਿਆ ਓਏ, ਛਾ ਗਿਆ। ਕਹਿੰਦਾ ਕਿਸ਼ਤੀ ਤੇ ਚੜੋ ਭਾਈ, ਆ ਜਾਓ ਸਾਡੇ ਨਾਲ। ਓਏ ਝੋਟੀ ਦਾ, ਓਏ ਝੋਟੀ ਦਾ ਸੋਡਾ ਜਿਗਰਾ ਨਹੀਂ ਪਿਆ ਕਿਸੇ ਦਾ, ਉਹ ਫਿਰਦਾ ਪੁੱਛਦਾ।
ਚਲੋ
ਸੀਤੋ ਵਾਲਾ ਪੁੱਛ ਕੇ ਵੀ ਆ ਗਿਆ।
ਇਹ ਕੀ ਕਹਿੰਦਾ?
ਅੱਜ ਦਾ ਵੇਟਿੰਗ ਜਾ ਭਾਈ ਸਾਰੇ। ਓਏ
ਰੱਬ ਨਾਲ ਲਾਉਂਦਾ।
ਮੂਦੀ ਕਰੂ ਓਏ, ਪਟਿਆਲੇ ਵਾਲੇ ਝੂਲੇ ਜੇ ਮੰਗੂ, ਮੈਂ ਕਿਹੜਾ ਮੂਦੀ ਨਾ ਕਰਦੇ ਕਿਤੇ। ਆ ਲੜ ਪਏ ਭਾਈ ਓਏ, ਓਏ ਚੌੜ ਨਾ ਕਰੋ ਉਰੇ, ਮਾਹੌਲ ਖਰਾ। ਮੇਰੀ ਗੱਲ ਸੁਣ, ਆਇਓ ਕਰਾਂ ਚੜੀਏ ਮੁੰਡਿਓ। ਓਏ ਇਕੱਠੀਆਂ ਥੱਬਾ ਲੈ ਲਿਆ ਭਾਈ ਟਿਕਟਾਂ ਦਾ। ਓਏ ਓਏ ਆਇਓ ਓਏ, ਦਸ ਕਿਹੜੇ ਕਿਹੜੇ ਨੇ, ਆਇਓ ਨਾ ਖੜ ਜਾ ਮੈਨੂੰ ਜਾਣ। ਓਏ ਬਾਜੀ ਪਰਾਂ ਹੋ ਓਏ ਤੰਨਾ, ਆਇਓ ਓਏ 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 ਬਾਜੀ ਓਏ ਓਏ ਇੱਕ ਇੱਕ ਦੋ ਫਰੀ ਲੰਘਾ ਦੇ ਓਏ। ਆਇਆ ਆਇਆ ਆ ਗਾੜੀਆਂ ਨੇ ਭਾਈ ਟੱਟੀਆਂ ਜਿਹੜੇ ਡਰਦੇ ਨੇ।
ਓਏ ਦਸ ਨਾ ਮੂਰੇ
ਆ ਜਾੜੂ ਟੱਟੀ ਓਏ, ਫੇਰ ਆ ਗਏ ਭਾਈ ਦੂਜੇ ਦਿਨ ਫੇਰ ਉਰੀ ਆ ਗਏ।
ਉਹਦਾ ਮਾਲਕ ਨੰਬਰ ਹੈ। ਓਏ ਰੁਕ ਜਾ,
ਓਏ ਕਿਉਂ ਓਏ
ਓਏ ਲੱਕੀ ਰਹਿ ਗਿਆ ਓਏ, ਓਏ ਲੱਕੀ ਰਹਿ ਗਿਆ ਯਾਰ।
ਭਾਈ, ਉਹ ਵੀ ਰੋਕ ਲਿਆ ਓਏ। ਫੋਨ ਕਰ ਲਾ, ਆ ਦਿਖਾ ਦੋ ਕਿਹੜੇ ਕਿਹੜੇ ਨੇ। ਨਲੀ ਵੀ ਪੁੱਜ ਚੁੱਕਿਆ ਕਹਿੰਦੇ। ਓਏ ਓਏ ਭੈਣ ਚੋਦ ਕਿੱਧਰ ਜਾ ਕੇ ਜਾਣਾ ਕੋਬਲੇ, ਕਿਵੇਂ ਮਾਹੌਲ ਆ? ਪਲਟਾਊ ਓਏ, ਆ ਪਲਟਾਊ ਭਾਈ, ਮਾਰੂ ਮੁੱਦੀ। ਆ ਕਹਿੰਦੇ ਉਹੀ ਕਿਸ਼ਤੀ ਆ ਬਈ ਜਿਹਨੂੰ ਕੱਲ ਰੋਕ ਕੇ ਲਾਡੀ ਭੱਜਿਆ ਦੀ, ਉਹੀ ਐ।
ਉਹੀ ਆ, ਉਹੀ ਆ, ਉਹੀ ਆ।
ਮੌਤ ਦਾ ਕੂਆ ਇਹ ਤਾਂ ਯਾਰ।
ਇਹ ਵੱਡਿਆਂ ਵੱਡਿਆਂ ਦਾ ਨੱਕ ਚਾੜ ਦਿੰਦੀ ਆ।
ਆਏ ਚੋਂ ਐ ਨਹੀਂ ਪਤਾ ਕਿਹੜਾ ਉਛਲ ਗਿਆ, ਉਛਲਦਾ ਤਾਂ ਨਹੀਂ ਓਏ।
ਉਹ ਬਾਜਵਾ ਤਿੰਨ ਵਾਰੀ ਬਹਿ ਗਿਆ ਸਵੇਰ ਦਾ।
ਡੇਰੇ ਜਦੋਂ ਤੈਨੂੰ ਯਾਦ ਹੈ ਇੱਕ ਕਿਸ਼ਤੀ ਤੇ ਚੜੇ ਦੀ, ਉਦੋਂ ਬਾਅਦ ਥੱਲੜੇ ਤਿੰਨ ਬੰਦੇ ਭਰਤੇ ਦੀ ਤੈਂ।
ਓਏ ਉਹ ਕਿਸ਼ਤੀ ਛੋਟੀ ਦੇ ਵੱਡੀ ਹੈ ਤੇ ਵੱਡੀ ਦੇ ਨਜ਼ਾਰਾ ਆਉਂਦਾ।
ਓ ਵਾਲਾ ਗਿੱਪੀ ਗਰੇਵਾਲ ਪਹੁੰਚਿਆ। ਓਏ ਗਿੱਪੂ, ਗਾਣਾ ਸੁਣਾ ਦੇ ਇੱਕ।
ਓਏ ਹਲੇ ਨਹੀਂ ਸੁਣੂਗਾ।
ਓਏ ਐ ਨਹੀਂ, ਲੈ ਬੋ ਕੇ ਜਣਾਵਾਂਗੇ।
ਆਈ ਜਰਾ ਗਾ ਗਿੱਪੀ ਗਰੇਵਾਲ।
ਆ ਤੇਰੇ ਸਦਕੇ ਆ ਗਿਆ ਓਏ।
ਓਏ।
ਨਾ ਆ ਜਾ। ਹਾਂ, ਉਹ ਟੱਟੀ।
ਹੋਰ ਕੀ ਹੋ ਗਿਆ?
ਚਲੋ ਚੜ ਜਾਓ ਉੱਪਰ, ਭਾਗੋ ਸਿਰੇ ਤੇ। ਚੱਲ ਓ ਸੋਨੂ, ਓ ਉੱਪਰ ਚੱਲ, ਚੱਲ ਚੱਲ ਉੱਪਰ, ਉਹ ਉੱਪਰ ਜਾਓ ਯਾਰ। ਚੱਲ ਨਾਲੀ ਉੱਪਰ ਚੱਲ, ਬਾਬਲੇ ਉੱਪਰ ਚੱਲ। ਓਏ ਇਹਨਾਂ ਨੂੰ ਓਏ ਲਾ ਯਾਰ, ਓ ਜਾ ਸ਼ਰਾ ਓਏ, ਇਹਨੂੰ ਬੁਲਾ, ਇਹਨੂੰ ਬੁਲਾਈ ਓਏ, ਇਹਨੂੰ ਇਹਨੂੰ ਲੈ ਕੇ ਜਾ ਯਾਰ। ਚੱਲ ਓ ਪਿੱਛੇ ਚੱਲ। ਨਾ ਨਾ, ਚੱਲ ਚੱਲ ਪਿੱਛੇ ਚੱਲ, ਜਾ ਬੋਬਲੇ ਉਰੇ ਜਾ, ਜਾ ਜਾ ਉੱਪਰ ਚੱਲ, ਉੱਪਰ ਲੈ ਜਾ, ਉੱਪਰ ਚਾੜ ਇਹਨੂੰ। ਚਲੋ ਉੱਪਰ ਉੱਪਰ ਚੱਲ, ਉੱਪਰ ਚੱਲ। ਆ ਪੈ ਗਈ ਭਾਈ ਲੱਤ ਪਾਤੀ ਸਾਰੀ। ਓਏ ਓਏ ਓ ਤੂੰ ਉਰੇ ਬਹਿ ਗਿਆ, ਉਰੇ ਬਹਿ ਗਿਆ, ਜੋ ਵੀ ਖਤਮ ਆ ਤੂੰ ਤਾਂ ਓਏ। ਓਏ ਉਹ ਲਲਕਰਾ ਰੱਖਣਾ ਪੂਰਾ। ਇਹ ਲੈ ਹੁਣ ਝਾੜ ਗਿਆ ਟੱਟੀਆਂ ਭਾਈ ਇਹਨਾਂ ਦੀਆਂ। ਉਹ ਮਰ ਗਿਆ ਓਏ, ਉਹ ਮਰ ਗਿਆ ਦੀਪਾ। ਉਹ ਮਰ ਗਿਆ, ਉਹ ਦੀਪਾ ਮਰ ਗਿਆ। ਆ ਮਰ ਗਏ ਮਣੀ ਹੁਰੀ, ਮਰੇ ਪੈਣੇ ਭਾਈ ਜਮਾ ਓਏ।
ਸਾਧੂ ਵਾਲਾ ਗਿਆ, ਸਾਧੂ ਵਾਲਾ।
ਓ ਜਾ ਛੱਡ ਕਿੱਥੇ ਆ? ਜਾ ਛੱਡਾ, ਮਰ ਗਿਆ ਓਏ।
ਉਹ ਤੇ ਜਾ ਛੱਡਦਾ ਆ, ਸਾਧੂ ਵਾਲਾ ਗਿਆ।
ਆ ਮਰ ਗਿਆ ਓਏ, ਸਾਧੂ ਵਾਲਾ ਮਰ ਗਿਆ ਭਾਈ, ਡੈਡ ਹੋ ਗਿਆ, ਉਹ ਡੈਡ ਹੋ ਗਿਆ ਜਮਾ ਓਏ। ਕਿਵੇਂ ਮਰ ਗਿਆ ਸਾਧੂ ਵਾਲਾ ਓਏ, ਮਰ ਗਿਆ।
ਓਏ ਖੜਾ ਭੈਣ।
ਕੀ ਹੋ ਗਿਆ? ਕੱਟਾ ਜੀ ਹੋ ਗਿਆ।
ਮਰ ਗਿਆ ਓਏ, ਮਰ ਓਏ, ਕਿਉਂ ਮੇਲੀ ਓਏ? ਟੱਟੀ ਝਾੜ ਗਿਆ ਬਈ ਗਲੇ ਗਲੇ। ਓਏ ਆ ਮਰ ਗਿਆ ਓਏ, ਓਏ ਬਾਬਲੇ ਆ ਮਰ ਗਿਆ ਬਈ, ਆ ਡੱਡ ਹੋ ਗਿਆ ਜਮਾ। ਓਏ ਸੀਤ ਵਾਲਾ ਵੀ ਗਿਆ ਓਏ। ਓਏ ਚੱਕੀ ਓਏ, ਦੁਬਾਰਾ ਹੋ ਰੇਸਾ।
ਉਹਦੇ ਬਣੀ ਰਸਤੇ ਆ ਗਏ।
ਓਏ ਟਾਪ ਪਾ ਦੇ ਟਾਪ ਆਏ ਤੇਰਾ ਓਏ। ਓਏ ਮਰ ਗਏ ਉੱਪਰ ਰੇ, ਉੱਪਰ ਰੇ ਮਰ ਗਏ ਬਈ ਜਮਾ ਓਏ। ਉਹ ਜਮਾ ਮਰ ਗਏ ਬਈ ਉੱਪਰ ਰੇ। ਓ ਆ ਗਏ ਓਏ, ਗਏ ਗਏ ਓਏ, ਓ ਗਏ ਓਏ। ਤੇਰੀ ਭੈਣ ਦੀ ਚੱਕ ਮੂੰਹ ਉੱਪਰ ਆ ਲੋਟਾ ਕੰਮ ਹੈ। ਉਹ ਸੀਤ ਵਾਲੇ ਵਿੱਚ ਮੂਤ ਗਿਆ ਬਈ, ਓਏ, ਸੀਤ ਵਾਲੇ ਨੇ ਵਿੱਚ ਮੂਤ ਲਿਆ, ਸੀਤ ਵਾਲੇ ਨੇ ਵਿੱਚ ਮੂਤ ਲਿਆ। ਦੁਬਾਰੋਂ ਮੈਂ ਓਏ ਉਤਰੇ ਹੁਣ ਆ ਜਾਓ ਇੱਕ ਵਾਰੀ ਹੋਰ ਆ ਜਾਓ ਫਿਰ। ਚੱਲ ਬੋਬਲੇ ਚੰਡੋਲ ਤੇ ਚੱਲਦੇ ਆਂ। ਉਤਰਿਓ ਸਾਰੇ।
ਚੱਲ ਬ్రో
ਓਏ ਮੂੰਹ ਤੇ ਕਿਹੜੇ ਨੇ ਲਿਆ?
ਸੋ ਸੋਨੂੰ ਦੀ ਦੁਆਲਾ ਦਾ ਰੇੜ ਗੱਟੇ ਲੱਕ ਗਈ।
ਕਿੱਥੇ ਆ? ਵਿੱਚ ਮੂਤ ਲਿਆ ਓਏ, ਓਏ ਵਿੱਚ ਮੂਤ ਲੈਣੇ
ਬਾਈ ਪੀਪਲ ਮਰ ਗਿਆ ਜੇ ਔਰ ਤੇ ਪੀਪਾ ਨਰੀ ਗੱਲਾਂ ਕਰਨ ਵਾਲੇ ਨੇ, ਵਿੱਚ ਮੂਤਨ ਵਾਲੇ ਨੇ, ਵਿੱਚ ਮੂਤਨ ਵਾਲੇ ਨੇ।
ਕੜਾ ਸਹੀ ਆ। ਓਏ ਪੀਪਾ ਕਹਿੰਦਾ ਉਲਟੀ ਆਉਂਦੀ ਆ ਬਈ।
ਹੋਰ ਕਹਿੰਦਾ ਮੈਂ ਤਾਂ ਮਰ ਗਿਆ।
ਸਾਧੂ ਵਾਲਾ ਵੀ ਜਮਾ ਖਤਮ ਸੀ।
ਮੇਰਾ ਸਵਾਦ
ਆ ਜਾਓ ਕਰਾਂ ਓਏ, ਓਏ ਚੰਡੋਲ ਤੇ ਚੱਲਦੇ ਆ।
ਨਾ ਉਹ ਤੇ ਨਹੀਂ
ਹਾਂ ਡਰ ਲੱਗਦਾ ਉਹਤੇ।
ਸਵਾਦ ਨਹੀਂ ਆਉਂਦਾ।
ਚਲੋ ਫਿਰ ਜਸ਼ਨ ਐਂ ਕਰੇ ਦੀ ਤਾਂ ਹੋਊਗੀ ਝੂਟੀ ਪੂਰੀ। ਐਂ ਚਲੋ ਇੱਧਰ ਚੰਡੋਲ ਕਣੀ ਚੱਲਦੇ ਆ। ਪੀਪਾ ਉਲਟੀ ਕਰਨ ਵਗ ਗਿਆ ਜੋ। ਆ ਜਾ ਤੇਰੀ ਭੈਣ ਦੀ ਉਹਦੀ। ਪੀਪੇ ਨੂੰ ਲੱਭ ਰਹੇ ਨੇ ਭਾਈ, ਰੈਸਕਿਊ ਆਪਰੇਸ਼ਨ ਚਲਾਇਆ ਹੈ। ਮਿਲਿਆ ਓਏ? ਉਹ ਫਿਰਦਾ ਭਾਈ ਉਲਟੀ ਕਰਦਾ ਆ ਭਰਦਾ ਭਾਈ ਓਏ, ਆ ਪਿਆ ਭਰਿਆ ਕੰਮ ਹੋ ਰਿਹਾ ਜਮੀ ਓਏ, ਜਮੀ ਖਤਮਾਂ ਤੂੰ ਤਾਂ ਪੀਪੇ ਓਏ। ਲੈ
ਮੂਤਲਿਆ ਭੈਣ ਚੋਦ ਨੇ
ਓਏ ਆ ਭਈ ਓਏ, ਦਾਲ ਖਾ ਲਓ, ਦਾਲ ਦਾਲ ਖਾ ਲਓ। ਹੁਣੇ ਕੱਢਿਆ ਸਾਧੂ ਵਾਲੇ ਨੇ। ਆ ਜਾਓ ਓਏ ਚੱਲੀਏ।
ਕੜੀ ਡੋਲਤੀ ਸਾਧੂ ਵਾਲੇ ਨੇ ਭਾਈ।
ਅੱਤਵਾਦੀ ਆ ਗਏ, ਅੱਤਵਾਦੀ ਆ ਗਏ, ਅੱਤਵਾਦੀ।
ਆ ਪਹੁੰਚ ਗਈ ਭਾਈ ਪੰਜਾਬ ਟੀਮ। ਓਏ ਓ ਚਲੋ ਮੁੰਡਿਓ, ਕੀ ਹਾਲ ਨੇ? ਆ ਪਹੁੰਚ ਚੁੱਕੇ ਨੇ ਭਾਈ, ਚਲੋ ਆਜੋ ਓਏ, ਕਿਸ਼ਤੀ ਤੇ ਚੱਲੀਏ। ਹੋਰ ਜੀ ਡਾਕਟਰ ਸਾਹਿਬ, ਕਾਰਡ ਲੱਗਿਆ ਹੋਇਆ ਨਹੀਂ ਦਬਦਾ। ਆਜੋ ਓਏ, ਦੁਬਾਰੋਂ ਕਹਿੰਦੇ ਨੇ ਮੁੰਡੇ, ਚਲੋ ਦੁਬਾਰੇ ਚਲੋ।
ਦੁਬਾਰੇ ਫੇਰ ਲੋਰ ਗਿੱਲੀ ਕਰੂ, ਇਹ ਲੋਰ ਗਿੱਲੀ ਕਰੂ।
ਹੈ ਓਏ ਓ ਸੱਚੀ ਮੂਤ ਲਿਆ ਓਏ, ਓ ਸੀਤੂ ਵਾਲਾ ਸੱਚੀ ਮੂਤ ਗਿਆ, ਗਿੱਲੀ ਪਈ ਆ ਲੋਰਾ। ਓਏ ਆ ਕੀ ਕਰਤਾ ਜ਼ਾਲਮਾ, ਓਏ ਆ ਕੀ ਕਰ ਗਿਆ।
ਹੈ ਭਾਈ ਤੇਰਾ।
ਚੱਲ ਵੇ ਭਾਈ ਓਏ ਚੋਬਰਾ, ਪਰਚੀਆਂ ਕਿੰਨੇ ਜਾਣੇ ਆ ਵਿਸ਼ਾਲੀ ਬਾਜ਼ਾਰ ਵਾਲੇ?
ਅਸੀਂ ਨੌ ਜਾਣੇ ਯਾਰ, ਨੌ ਜਾਣੇ।
ਲੈ ਲੈ ਓਏ ਡਾਕਟਰ, ਕੈਸ਼ ਬੋਲਾ ਭਾਈ ਓਏ, ਡਾਲੀ ਕਰੀ ਹੋਈ ਆ ਸਾਰਿਆਂ ਨੇ। ਆ ਲੈ ਕੇ ਕਿਹੜੀ ਸਕੇ ਭਾਈ ਓਏ, ਚੱਲ ਆ ਲੈ ਟੱਟੀਆਂ।
ਪਾਣੀ ਵਾਲੀਆਂ ਲੱਗ ਰਹੀਆਂ ਨੇ ਵਿੱਚ ਵਿੱਚ ਨੂੰ ਤਾਂ।
ਚੱਲ ਓਏ ਦੁਬਾਰਾ ਪੁੱਤ ਦੇ ਦੀ ਥਾਪੀ ਤੈਨੂੰ ਤਾਂ, ਚੱਲ ਚੜ ਜਾ ਕਰਾ। ਬਾਜ਼ਾਰ ਗੈਂਗ ਵੀ ਚੱਲ ਪਈ ਭਾਈ ਓਏ ਕਿਸ਼ਤੀ ਨੂੰ। ਉਲਟੀਆਂ ਉਲਟੀਆਂ ਕਰਕੇ ਭਾਈ ਮੂੰਹ ਧੋ ਕੇ ਹੱਥ ਧੋ ਕੇ ਗੱਲਾਂ ਹੋ ਕੇ ਪਹੁੰਚ ਚੁੱਕੇ ਮੁੰਡਾ।
ਓਏ ਇਹਦਾ ਕੰਨ ਜਿਹੜਾ, ਓਏ ਕੰਨਾਂ ਨੂੰ ਹੱਥ ਲਾ, ਕੰਨਾਂ ਨੂੰ ਹੱਥ ਲਾ।
ਅੱਗੇ ਨੂੰ ਤਾਂ ਨਹੀਂ ਚੜਦਾ। ਹਾਂ ਵੈਰੀ ਗੁੱਡ।
ਲਾ ਕੇ ਆਇਆ।
ਆ ਜਾ ਆ ਜਾ ਆ ਜਾ ਆ ਜਾ।
ਆ ਦੇਖੋ।
ਸਾਰੇ ਬੰਦੇ ਸਹੀ ਸਲਾਮਤ ਆ ਗਏ। ਪੀਪੇ ਤੈਨੂੰ ਕੀ ਹੋ ਗਿਆ ਇਕੱਲੇ ਨੂੰ ਯਾਰ?
ਬਈ ਉਲਟੀਆਂ ਲੱਗ ਗਈਆਂ।
ਨਾ ਉਹ ਮਾਹੌਲ ਤਾਂ ਇੱਕ ਨੰਬਰ ਦੀ ਉੱਪਰ ਨਾਲੇ। ਓਏ ਤੂੰ ਤਾਂ ਤੂੰ ਤਾਂ ਖੜਿਆ ਮਣੀ ਤਾਂ ਬਾਲੀ ਉੱਚੀ ਖੜੇ ਦੀ,
ਜਮਾਂ ਬੇਕਾਰ ਹੋਈ। ਨਾ ਯਾਰ, ਮੈਂ ਤਾਂ ਖਾਲੀ ਲੱਗ ਗਿਆ ਬਈ।
ਜੇ ਉੱਪਰ ਆਉਂਦਾ ਫਿਰ ਤਾਂ ਇਹਨਾਂ ਦੇ ਗਲ 'ਚ ਮਾਰਦਾ ਉਲਟੀ ਹੈ ਨਾ ਓਏ।
ਸਾਰੇ ਤੇ ਹੁੰਦਾ ਕੁੜਤੇ ਪਜਾਮੇ ਤੇ ਦਾਗ ਹੁੰਦਾ। ਚਿੱਟਾ ਕੁੜਤਾ ਲਵੇੜੀ ਫਿਰੇ ਨਲੀ ਨਾਲ।
ਮਾਰ ਮਾਰ ਉਂਗਲਾਂ ਨੇ ਮਾਰ ਉਹਦੇ। ਲਾ ਵੀ ਪੋਪੜੇ ਹੋਰੀ ਕਹਿੰਦੇ ਚੰਡੋਲ ਤੇ ਵੀ ਚੜਨਾ ਬਾਈ। ਆ ਦੇਖ ਤੇਰੇ ਸਾਥ ਕੇ ਲੈ ਲਿਆ ਥੱਬਾ ਟਿਕਟਾਂ ਦਾ ਫੇਰ ਭਾਈ। ਆਇਆ ਮੁੰਡਿਓ, ਆਇਆ ਓਏ।
ਉਹ ਸਾਹਮਣੇ ਤਾਂ
ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ,
ਓਏ ਸਾਹਮਣੇ ਬੁੜੀਆਂ ਖੜੀਆਂ ਨੇ ਆਪ।
ਕੀ ਕੀ ਹੋ ਗਿਆ?
ਓਏ ਭੈਣ ਦੇ ਓਏ ਮਣੀ, ਤੇਰੇ ਦੰਦੀ ਵੱਢ ਰਹੇ ਨੇ, ਹਲਕੇ ਵਾਲੇ ਟੀਕੇ ਲਵਾਉਣੇ ਪੈਣਗੇ ਤੈਨੂੰ। ਇੱਕ ਟੈਟਨਸ ਦਾ।
ਆ ਓਏ
ਸੀਤੋ ਵਾਲਾ ਕਹਿੰਦਾ ਕਹਿੰਦਾ ਸਾਰੇ ਬੰਦੇ ਲੰਡੂ ਨੇ, ਝੂਲਾ ਟੁੱਟ ਜੇ ਕਹਿੰਦਾ। ਓਏ ਤੂੰ ਵੀ ਵਿੱਚ ਆ, ਵਿੱਚ ਆ। ਓਏ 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 ਓਏ, ਲੈ ਪੰਜਾਹ ਦੇ, ਪੰਜਾਹ ਦੇ, ਉਰੀ ਬੈਠਾ ਰਹਿ ਓਏ, ਇਹ ਜੀ ਬੈਠਾਂਗੇ। ਓਏ ਆਏ ਹਾਏ ਓਏ, ਇਕੱਠੇ ਕਰਤੇ ਓਏ ਜ਼ਾਲਮਾ।
ਆਲਾ ਨਵਾਂ ਨੋਟ, ਜਮਾ ਨਵਾਂ ਨੋਟ।
ਉਰੀ ਦੇ ਤਾਂ ਭਾਈ, ਉਤਰੇ ਨਹੀਂ ਵਾਲਾ ਆ ਦੇ ਤਾਂ ਪੰਜਾਹ। ਪਰਾਂ ਹੋਇਆ ਪਰਾਂ। ਉਹ ਮਿਲਦੇ ਬ੍ਰੇਕ ਕੇ ਬਾਅਦ। ਆ ਖੜੀ ਆ ਭਾਈ ਬਾਜ਼ਾਰ ਗੈਂਗ ਸਾਰੀ।
ਖੜੇ ਖੜੇ
ਓਏ ਮਰੇਗਾ ਸਿੱਧੂ ਵਾਲੇ, ਬਹੁਤ ਚਾਹੀਦੇ ਫਿਰਦੇ ਆ ਓਏ।
ਖੜੇ ਖੜੇ। ਹਾਂ,
ਗਾਣਾ ਸੁਣਾ ਦੇ ਇੱਕ।
ਤੂੰ ਵੀ ਮੇਲੇ ਵਿੱਚ ਆਈ, ਮੈਂ ਵੀ ਮੇਲੇ ਵਿੱਚ ਆਇਆ ਸੀ, ਲੱਭਿਆ ਮੈਂ ਤੈਨੂੰ ਬਥੇਰਾ ਥਿਆਇਆ ਸੀ।
ਆਏ ਉਰੇ ਚੌੜ ਨਾ ਕਰ, ਮੈਂ ਧੱਕਾ ਦੇ ਕੇ ਥੱਲੇ ਸੁੱਟ ਦੂੰ ਨਾਲੇ।
ਉਹ ਕਾਹਨੂੰ ਭਾਈ।
ਉਹ ਕਿੱਥੇ ਨੇ ਆਪਣੇ ਨਾਲ ਦੇ ਲੜੇ ਭਾਈ? ਆ ਬਾਜ਼ਾਰ ਵਾਲੀ ਟੀਮ ਭਾਈ ਫੋਨ ਭੁੱਲ ਗਈ ਆਪਦਾ ਸਾਡੇ ਕੋਲ। ਓਏ ਕੋਲੇ ਪੁੱਛ ਲੈ ਫੋਨ ਓਏ। ਆ ਲੈ ਆ ਲੈ, ਉਹਦੇ ਜਿਹਦਾ ਫੋਨ ਆ ਭਾਈ ਹੱਥ ਜੋੜੀ ਜਾਂਦਾ। ਚਾਰ ਚੋਰੀ ਥੱਲੇ ਖੜੇ ਨੇ, ਰੁਪਈਏ ਕੇ ਪੰਜਾਹ ਦਿੱਤੇ ਨੇ, ਵਿੱਚ ਬੈਠੇ ਨੇ ਤਾਂ ਚਾੜਿਆ ਅਗਲੇ ਨੇ।
ਮਰ ਗਏ ਤਾਂ ਕਰਦੇ ਨੇ ਬਈ।
ਕਿਉਂ ਤੁਹਾਨੂੰ ਸਿੱਧੂ ਵਾਲੇ?
ਸਹੀ ਗੱਲ ਹੈ।
ਗਾਣਾ ਇੱਕ ਹੋਰ ਹੋ ਜੇ।
ਓਨਲੀ ਫਾਰ ਪੰਜਾਹ ਰੁਪੀਸ।
ਗਾਣਾ ਵੀਰੇ, ਗਾਣਾ ਇੱਕ ਹੋਰ ਹੋ ਜੇ।
ਕਿਹੜਾ ਸੁਣਾਈਏ?
ਮੇਲੇ ਵਾਲਾ ਸੁਣਾ ਦੇ ਕੋਈ।
ਮੈਂ ਤੈਨੂੰ ਤਾਂ ਤੂੰ ਵੀ ਮੈਂ ਕਿੱਥੋਂ ਮਰਜ਼ੀ ਬੰਗਾਲ ਚੜਾ ਲਈ, ਮਿੱਤਰਾਂ ਨਾਲ ਨਾ ਚੱਲ।
ਨਾ ਚਾਏ
ਕਿੱਥੋਂ ਮਰਜ਼ੀ ਬੰਗਾਲ ਚੜਵਾ ਲਈ, ਨੀ ਮਿੱਤਰਾਂ ਦਾ ਨਾ ਚੱਲ।
ਹਵਾ ਮਿੱਤਰਾਂ ਦਾ ਨਾ ਚੱਲਦਾ।
ਓਹੋ,
ਓਏ ਤੈਨੂੰ ਤੇਰੇ ਪਿੰਡ 'ਚ ਨਹੀਂ ਜਾਣਦੇ ਹੋਣਗੇ, ਨਾਲੇ ਫੁੱਦੂ ਬਣਾਈ ਜਾਂਦਾ ਉਰੇ।
ਆਏ ਓਏ ਰੱਬਾ, ਵਾਹ ਯਾਰ,
ਹਵਾ ਬਹੁਤ ਸੋਹਣੀ ਚੱਲ ਰਹੀ ਆ।
ਵਾਹ ਓਏ, ਇੱਕ ਨੰਬਰ।
ਕਿਸ਼ਤੀ ਤੇ ਤਾਂ ਉਹੀ ਮੱਥਾ ਮਾਰਿਆ ਨਾ।
ਹੋਰ ਇਹਦਾ ਸਿਰਾ ਇਹਦਾ ਮੈਂ ਇੱਥੇ ਲੰਘ ਕੇ ਰਖਾਵਾਂ।
ਹੋਰ ਆਦਾ ਸਵਰਗਾਂ ਦਾ ਝੂਟਾ ਦਾ ਹੈ।
ਨਾ ਬਾਈ ਨਾ, ਖੜਾ ਹੋ ਲੈ।
ਇਹ ਕਿਹੜਾ ਤਾਂ ਲੈ।
ਉਹ ਬੌਲ ਮਾਰਦਾ ਇਹਦਾ।
ਡੰਡ ਮਾਰ ਹੁਣ ਪੰਜ। ਸਿੱਧੂ ਵਾਲੇ ਕੀ ਹੋ ਰਿਹਾ ਹੁਣ?
ਹਾਂ, ਇਹਦਾ ਤੀਵੀਂ ਝੂਟਾ ਲੱਗ ਰਿਹਾ।
ਸਵਾਦ ਨਹੀਂ ਆ ਰਿਹਾ।
ਨਾ ਸਿਰਾ ਗੱਲਬਾਤ ਉਹ ਤਾਂ ਮੌਤ ਹੈ, ਮੌਤ।
ਕਿਸ਼ਤੀ ਚ ਕਿਵੇਂ ਦੀ? ਉਹਦਾ ਮੌਤ ਵਾਲਾ ਉਲਟੀ ਮਾਰੀ ਦੀ ਤਾਂ ਨਾਲੇ ਕਹਿੰਦੇ ਮੂੰਹ ਤੇ ਦੀ ਤਾਂ ਉਹੀ ਛੱਡੀ ਜਾਂਦੇ ਨੇ।
ਮੈਂ ਕਾਹਨੂੰ ਦੂਜੇ ਨੇ, ਮੈਂ ਤਾਂ ਕੋਈ ਨਹੀਂ ਮੁੱਤਿਆ ਹੈਗਾ। ਹਾਂ, ਔਰ
ਨੌ ਬਦਨਾਮ ਕਰ ਰੱਖਿਆ ਤੇਰਾ।
ਓਏ ਮਰ ਜਾ।
ਆਲਾ ਗਿਆ ਦੀ ਜਾਨ ਨਿਕਲ ਗਈ।
ਏ ਏ
ਆ ਏ ਉਹਦਾ ਸ਼ੇਰਾਂ ਨੂੰ ਕੋਈ ਚੱਕਰ ਨਹੀਂ।
ਓ ਮਰ ਗਿਆ। ਉਹ ਤੇਰੀ ਭੈਣ ਦੀ ਆ ਗਈ।
ਇਹਦਾ ਮਰੂ, ਇਹਦਾ ਮਰੂ, ਇਹਦਾ ਮਰੂਗਾ।
ਓਏ ਮਰ ਗਿਆ ਓਏ।
ਓਏ ਆ ਵੀ ਘੁੰਮੀ ਜਾਂਦਾ, ਉਹ ਗੱਲ ਪੱਕੀ ਆ।
ਉਹ ਤਾਂ ਹੀ ਨਾ ਮੈਂ ਕਹਿ ਰਿਹਾ ਵੀ ਓਏ ਆ ਟੱਡੀ ਹੋ ਗਈ। ਓਏ ਉਹ ਆ ਦੇਖੀ ਭੈਣ ਚੋਦ ਆ ਤਾਂ ਫੱਟੀ ਜਾਂਦਾ।
ਓਏ ਗਲੀਸ ਨਿਕਲ ਗਿਆ ਇੱਥੋਂ ਤਾਂ। ਓਏ ਆ ਦੇਖ, ਗਏ ਬਾਬੇ।
ਓਏ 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 ਓਏ, ਮੈਂ ਗਿਆ ਬਾਬਾ। ਕਿੱਥੇ ਪੰਗਾ ਲੈ ਲਿਆ ਓਏ?
ਹੋਰ ਭਜਾ ਲਈ।
ਓਏ ਓਏ ਓਏ, ਇਹਨੂੰ ਤਾਂ ਰੋਕ ਦੇ, ਰੋਕ ਦੇ ਬਾਬਾ, ਫੋਨ ਕਰ ਦੇ, ਫੋਨ ਕਰਕੇ ਰਕਾ ਦੇ। ਓਏ ਓਏ, ਪੰਚੀ ਨੂੰ ਕਹੀਂ ਰਕਾ ਦੋ। ਓਏ ਓਏ, ਮਰ ਗਿਆ ਬਾਬਾ। ਓਏ ਓਏ, ਆ ਪੱਟ ਗਈ। ਓਏ ਓ ਰੋਕ ਲਾ।
ਬਾਬੇ, ਤੇਰੇ ਤਾਂ ਵਿਆਹ ਦੀ ਲੋੜ ਵੀ ਨਹੀਂ ਆਈ ਹਲੇ।
ਓਏ ਹੋਰ
ਆ ਮਰ ਗਿਆ ਉਹ ਸਾਲੀ। ਓਏ
ਹੋ ਗਿਆ, ਹੋ ਗਿਆ।
ਇਹ ਮਰੂਗਾ, ਮਰੂਗਾ।
ਮਰ ਗਿਆ।
ਹੱਥ ਪਾ ਲਾ।
ਉਹ ਆ ਘੁੰਮੀ ਜਾਂਦਾ, ਹੱਥ ਨਹੀਂ ਪੈਂਦਾ। ਓਏ ਰੋਕ ਲਾ। ਓਏ ਓਏ ਓਏ, ਥੱਲੇ ਨਾ ਝਾਕ। ਓਏ ਉਹ ਤਾਂ ਇੱਧਰ ਝਾਕ ਕੇ ਦੇਖੀ ਬਾਪੂ, ਉੱਧਰ ਝਾਕ। ਓਏ ਓਏ, ਗਿਆ ਬਾਬਾ।
ਮਰੂਗਾ ਤਾਂ ਮਰੂ। ਰੋਕਦੀ ਬਾਬੇ, ਉਹ ਧੰਨ ਪਾਗ ਤੇਰੇ। ਇਹਦਾ ਪੈਸੇ ਬਰਬਾਦ ਦੀ ਬਈ।
ਪਰ ਹਵਾ ਵਧੀਆ ਲੱਗਦੀ ਹੈ, ਹਵਾ ਇੱਕ ਨੰਬਰ ਹੈ, ਕੁਦਰਤੀ ਹਵਾ, ਓਨਲੀ ਹਵਾ ਹੈ।
ਹਵਾ ਲੱਗਦੀ ਆ ਟੌਪ ਦੀ, ਠੰਡੀ ਐਨ ਇੱਕ ਨੰਬਰ। ਪੈਸੇ ਪੈਸੇ ਬਰਬਾਦ ਝੂਲਾ ਹੈ।
ਜਮੀ ਬੇਕਾਰ ਝੂਲਾ ਇੱਧਰ ਕਿਸ਼ਤੀ ਇੱਕ ਨੰਬਰ।
ਓਏ ਚੜੋ ਨਾ ਬਾਈ, ਤੀਵੀਂ ਵਾਲਾ ਝੂਲਾ ਜਮੀ ਇਹ ਤਾਂ।
ਜ਼ਿੰਦਗੀ ਬਰਬਾਦ ਹੋ ਗਿਆ ਜੀ ਲੜਕੇ ਦਾ।
ਹੋਰ ਯਾਰ, ਪੰਜ ਸੌ ਰੁਪਇਆ ਹੀ ਗਿਆ ਖਰਾਬ। ਲਓ ਜੀ, ਪਹੁੰਚ ਗਏ ਘਰੇ।
ਆ ਜਾ ਕਿੰਗ ਨਾਲ ਮਿਲਾ।
ਜਿੰਨੇ ਗਏ ਤੀ ਉਦੋਂ ਇੱਕ ਨਾ ਤਾਂ ਵੱਧੇ ਹੋਊਗਾ। ਆਹ ਵੱਧ ਗਿਆ ਇੱਕ ਤਾਂ ਚੋਬਰਾ ਜਾਂਦੇ ਹੋਏ ਐਣੀ ਦੀ ਕਾਹ ਵੱਧ ਗਿਆ ਮੇਰਾ ਪੁੱਤ। ਲਓ ਜੀ, ਕਹਿੰਦੇ ਪਹੁੰਚ ਚੁੱਕਿਆ ਘਰੇ ਵਾਪਸ। ਦੇਖ ਕੇ ਮੇਰਾ ਉਹ ਕਿਵੇਂ ਆ ਚਾਚੇ? ਅੱਛੀ ਗੱਲ ਜੀ, ਠੀਕ ਠਾਕ ਹੋ? ਲੈ ਵੀ ਬਲੌਗ ਦੀ ਕਰਦੀ ਸਮਾਪਤੀ ਮੁੰਡਿਓ। ਓਕੇ, ਬਾਏ ਬਾਏ, ਟਾਟਾ, ਧੰਨਵਾਦ, ਮਿਲਦੇ ਆ ਅਗਲੇ ਵਲੌਗ 'ਚ।
ਸਬਸਕ੍ਰਾਈਬ ਵਾਲੀ ਲਾਈਨ ਤਾਂ ਬੋਲ।
ਓਏ ਸਬਸਕ੍ਰਾਈਬ
ਸਬਸਕ੍ਰਾਈਬ ਤੇ ਲਾਈਕ ਕਰ ਦਿਓ ਆਪਣੇ ਚੈਨਲ ਨੂੰ, ਵਲੌਗ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਤੇ ਲਾਈਕ ਕਰੋ।
ਕਿਹਨੂੰ? ਚੈਨਲ ਨੂੰ ਨਹੀਂ, ਉਹ ਬਲੌਗ ਨੂੰ ਸ਼ੇਅਰ ਕਰੋਗੇ, ਸਪੋਰਟ ਕਰੋ, ਸਬਸਕ੍ਰਾਈਬ ਕਰੋ।
ਹਾਂ, ਅਗਲੇ ਵਲੌਗ
ਮਿਲਦੇ ਆ ਅਗਲੇ ਵਲੌਗ 'ਚ। ਹਾਂ, ਜੇ ਵਧੀਆ ਲੱਗਿਆ ਹੋਵੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਬਸ, ਓਕੇ।
ਓਕੇ, ਧੰਨਵਾਦ।